ਲੰਮਾ ਦੇਖ ਸਕਦੇ ਹੋ, 27 ਫੁੱਟ ਦੇ ਵਿੱਚ ਦੋ ਕੀ ਤਿੰਨ ਸਾਧਨ ਵੀ ਮੌਜ ਨਾਲ ਲੰਘ ਜਾਣਗੇ। 18 ਫੁੱਟੀ ਸੜਕ ਬਣਾਉਣਗੇ ਇਹ, 18 ਤੋਂ ਬਾਅਦ 9 ਫੁੱਟ ਆਲੇ ਦੁਆਲੇ ਬਚ ਜੂਗਾ। ਕਿੰਨੀ ਵਧੀਆ ਗੱਲ ਹੈ, ਆਲੇ ਦੁਆਲੇ ਕੋਈ ਪੌਦੇ ਫੁੱਲਾਂ ਵਾਲੇ ਹੋਰ ਲਾ ਲਓ ਚਾਹੇ। ਕੈਨੇਡਾ ਤਾਂ ਅਸੀਂ ਵੀ ਉਰੇ ਬਣਾ ਸਕਦੇ ਹਾਂ ਕਿ।
ਮੇਰੀ ਆਹੀ ਸੋਚ ਹੈ ਵੀ ਇੱਕ ਤਾਂ ਤੁਸੀਂ ਵੀਡੀਓਗ੍ਰਾਫੀ ਅੱਜ ਕਰੀ ਹੈ, ਇੱਕ 2 ਸਾਲ ਬਾਅਦ ਸਾਡਾ ਪਿੰਡ ਆ ਕੇ ਲੋਕੇਸ਼ਨ ਦੇਖਿਓ, ਮੈਂ ਇਹੋ ਜਿਹਾ ਬਣਾ ਦੂੰ।
ਰਸਤੇ ਛਡਵਾ ਕੇ 18 ਫੁੱਟ ਦੀ ਸੜਕ ਬਣਵਾ ਰਹੇ ਨੇ, 27 ਫੁੱਟ ਰਸਤਾ ਹੋ ਗਿਆ।
ਸਾਡੇ ਕੁਝ ਬਜ਼ੁਰਗਾਂ ਕੋਲੇ, ਮੈਂ ਜ਼ਿਆਦਾ ਬੁੜਿਆਂ ਕੋਲੇ ਗੱਲਾਂ ਬੜੀ ਕਰ ਲੈਣਾ ਵੀ ਕੁਛ ਸਿੱਖਣ ਨੂੰ ਮਿਲ ਜਾਂਦਾ ਸਿਆਣੇ ਬੰਦਿਆਂ ਤੋਂ। ਉਹ ਕਹਿੰਦੇ ਚਲੋ ਐਦੂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਵੀ ਉਰੇ ਟੋਬੇ ਮੈਸਾਂ ਲਿਆਉਂਦੇ ਹੁੰਦੇ ਹੋਰ, ਹੁਣ ਤਾਂ ਕਹਿੰਦੇ ਸੜਿਆ ਹੋਇਆ ਪਾਣੀ ਆ ਹੋਰ ਆ। ਮੈਂ ਤੁਹਾਡੇ ਨਾਲ ਬਾਬਾ ਵਾਅਦਾ ਕਰਦਾ, ਉੱਥੇ ਬਜ਼ੁਰਗ ਬੈਠੇ ਨੇ, ਆਪਾਂ ਚੱਲਾਂਗੇ ਤੇ ਵੀ ਛੱਪੜ ਜਿਹਾ ਜਿਹਾ ਹੈਗਾ ਤੀ ਐਦੂ ਚੰਗਾ ਕਰਕੇ ਦਊਂ, ਆਪਣੇ ਜ਼ਿਲ੍ਹੇ 'ਚ ਹੈ ਛੱਪੜ ਨਹੀਂ ਹੋਣਾ, ਮੈਂ ਉਹੋ ਜਿਹੀ ਛੱਪੜ ਪੇਸ਼ ਕਰਕੇ ਦਿੱਤਾ।
ਛੱਪੜ ਵੱਖਰੇ ਬਣਾਇਆ ਕੋਈ?
ਹਾਂ, ਨਹਿਰ ਦਾ ਪਾਣੀ ਤੇ
2.5 ਕਿੱਲੇ 'ਚ ਪੱਕਾ।
ਹੈਂ ਜੀ?
2.5 ਕਿੱਲੇ 'ਚ ਪੱਕਾ ਜੀ।
ਅੱਛਾ, ਪੱਕਾ ਹੈ।
ਹਾਂ ਜੀ, ਆਏ ਲੋਕ ਟਾਇਰ।
ਹੈਂ?
ਆਏ ਲੋਕ ਟਾਇਰ ਪਾਈ ਹੋਈ ਹੈ।
ਛੱਪੜ ਦੇ?
ਹਾਂ, ਰਾਹਦਾਰੀ ਹੈ ਜੀ।
ਅੱਛਾ।
ਆਲੇ ਦੁਆਲੇ ਵੀ।
ਫਿਰ ਚੱਲੀਏ ਉੱਥੇ?
ਹਾਂ, ਚੱਲਦੇ ਆਂ ਜੀ।
ਵੀ ਨਵੀਂ ਪੰਚਾਇਤ ਬਣੀ ਹੈ, ਤੁਸੀਂ ਆਹ ਬਣਾ ਰਹੇ ਹੋ ਚੌੜੀਆਂ, ਲਗਭਗ ਦੇਖ ਸਕਦੇ ਹੋ ਵੀ 27 27 ਫੁੱਟ ਰਸਤੇ ਚੌੜੇ ਕਢਾਏ ਨੇ, ਸਾਹਮਣੇ ਭੈਣੀ ਆ ਗਿਆ। ਇਹ ਖਰਚੇ ਹੁਣ ਪਹਿਲਾਂ ਵਾਲਾ ਫੰਡ ਪਿਆ ਸੀ ਕਿ ਕਿੱਦਾਂ ਕਿ ਪੱਲਿਓਂ ਲਾ ਰਹੇ ਹੋ?
ਸਾਡੇ ਕੋਲ 18-20 ਕੁ ਹਜ਼ਾਰ ਰੁਪਈਆ ਇਕੱਠਾ ਹੋ ਗਿਆ ਸੀ, ਹਾਲ ਤੱਕ 1.25 ਲੱਖ ਰੁਪਈਏ ਦਾ ਡੀਜ਼ਲ ਆਇਆ।
ਠੀਕ ਹੈ।
ਉਹ ਹਾਲ ਤੱਕ ਅਜੇ ਉਹ ਮੇਰੇ ਆਪਦੇ ਪਰਸਨਲ ਖਾਤੇ 'ਚ ਹੀ ਆ ਰਿਹਾ, ਮੇਰੇ ਆਪਦੇ ਖਾਤੇ 'ਚ ਆ ਰਿਹਾ।
ਚਲੋ ਸਰਪੰਚ ਬਣਿਓ, 5 ਸਾਲ ਪਏ ਨੇ, ਉਹ ਤਾਂ ਆ ਜਾਊਗਾ।
ਨਹੀਂ ਚਲੋ ਲੋਕ ਦੇਣਗੇ ਨਾ ਪੈਸੇ, ਹਜੇ ਵੀ ਕੰਮ ਵਿਚਾਲੇ ਕਾਹਦੇ ਵਾਸਤੇ ਰੋਕਣਾ। ਤੇ ਅਸੀਂ ਇਹ ਤਰੀਕੇ ਨਾਲ ਵਿਕਾਸ ਕਰਿਆ। ਚਲੋ ਸਿਆਣੇ ਬੰਦਿਆਂ ਦੀ ਵੀ ਰਾਏ ਲੈ ਲੈਂਦਾ ਸੀਗਾ ਮੈਂ ਵੀ, ਕੁਛ ਸਿੱਖਣ ਨੂੰ ਮਿਲ ਜਾਂਦਾ। ਪਹਿਲਾਂ ਪਿਛਲੀ ਪੰਚਾਇਤ ਨੇ ਭੜੋਲੀਆਂ ਪਾਈਆਂ, ਉਹ ਨਹੀਂ ਕਾਮਯਾਬ ਹੋਈਆਂ, ਚਾਹੇ ਪਾਉਣਾ ਇਹਦੇ ਤਰੀਕੇ 'ਚ ਫਰਕ ਸੀਗਾ।
ਠੀਕ ਹੈ।
ਤੇ ਚਾਹੇ ਐਸਟੀਮੇਟ ਬਣਾਉਣਾ ਇਹਦੇ 'ਚ ਜੋ ਵੀ ਹੈਗਾ ਸੀਗਾ, ਅਸੀਂ ਉਹ ਤਰੀਕੇ ਨੂੰ ਦੇਖ ਕੇ ਵੀ ਸਾਨੂੰ ਵੀ ਸਹੀ ਨਹੀਂ ਲੱਗਿਆ ਸੀ। ਇੱਕ ਥਾਵੇਂ ਪਹਿਲਾਂ ਗੰਦਾ ਪਾਣੀ ਇਕੱਠਾ ਕਰਿਆ ਸਾਰਾ ਛੱਪੜ 'ਚ, ਸਾਰੇ ਪਿੰਡ ਦਾ ਕਰਿਆ, ਲੜਾਈ ਲੜੀ, ਉਦੋਂ ਵੀ ਸੰਘਰਸ਼ ਲੜਿਆ, ਉਦੋਂ ਵੀ ਨਿਸ਼ਾਨਦੇਹੀਆਂ ਕਰਾਈਆਂ, ਲੋਕ ਨਾਲੇ ਨਹੀਂ ਨਿਕਲਣ ਦਿੱਤੇ ਇੱਕ ਦੋ ਬੰਦਿਆਂ ਨੇ, ਸ਼ਰਾਰਤੀਆਂ ਨੇ। ਪਰ ਜਿੰਨਾ ਚਿਰ ਆਹ ਸੰਘਰਸ਼ ਨਹੀਂ ਹੁੰਦਾ, ਪੈਸਿਆਂ ਤੇ ਮਿੱਟੀ ਨਹੀਂ ਲੱਗਦੀ, ਰਸਤੇ ਚੌੜੇ ਨਹੀਂ ਹੁੰਦੇ, ਮੈਂ ਓਨਾ ਚਿਰ ਦਮ ਨਹੀਂ ਲੈਂਦਾ। 10 ਫੁੱਟੀਆਂ ਸੜਕਾਂ ਦੀਆਂ ਇੱਕ ਸਾਈਡ ਦੇ ਵਿੱਚੋਂ ਤਾਂ ਕੁਛ ਕਹੇ ਜੇ ਸ਼ਰਾਰਤੀ ਅਨਸਰ ਸੀ, ਨਾਲੇ ਉਹਨਾਂ ਨੂੰ ਪਤਾ ਵੀ ਰਕਬਾ ਪੂਰਾ ਹੁੰਦਾ, ਜਿਹੜੀਆਂ ਟੇਢੀਆਂ ਇੱਟਾਂ ਦੀਆਂ ਉਹ ਵੀ ਕੱਢ ਰੱਖੀਆਂ ਦੀਆਂ।
ਦੋਸਤੋ, ਪਿੰਡ ਮੇਦੇਵਾਸ ਸਰਪੰਚ ਸਤਨਾਮ ਸਿੰਘ ਨੇ ਬੁਲਾਏ ਸੀ, ਫੋਨ ਕਰ ਰਿਹਾ ਸੀ ਬਾਈ, ਗੱਲਬਾਤ ਕਰਦੇ ਆ। ਵੈਸੇ ਸੜਕਾਂ ਦਾ ਸ਼ਾਇਦ ਪੈਸੇ ਪੂਹੇ ਕਢਾਏ ਨੇ ਬਾਈ ਨੇ ਸੜਕਾਂ ਚੌੜੀਆਂ ਕਰਾਉਣ ਵਾਸਤੇ, ਜੋ ਕਿ ਹਰੇਕ ਪਿੰਡ ਦੇ ਸਰਪੰਚ ਨੂੰ ਕਰਨਾ ਚਾਹੀਦਾ ਇਸ ਤਰ੍ਹਾਂ, ਕਿਉਂਕਿ ਮੌਕਾ ਹੈ ਹੁਣ ਕੰਮ ਲੈਣ ਦਾ, ਨਵੇਂ ਸਰਪੰਚ ਚੁਣੇ ਗਏ ਨੇ। ਹਾਂਜੀ ਬਾਈ ਜੀ, ਪਹਿਲਾਂ ਤਾਂ ਵਧਾਈਆਂ ਸਰਪੰਚ ਬਣਨ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਮੈਂ ਦੂਰੀ ਗਿੱਲ ਸਰਪੰਚ ਬਣਿਆ ਲੋਕਾਂ ਦੇ ਸਹਿਯੋਗ ਨਾਲ। ਮੁੱਦਾ ਚੱਲਦਾ ਰਸਤਿਆਂ ਦਾ, ਇਹ ਰਸਤੇ ਕਢਾਉਣ ਵਾਸਤੇ ਸਾਨੂੰ ਬਹੁਤ ਸੰਘਰਸ਼ ਲੜਨੇ ਪਏ ਨੇ। ਪਹਿਲਾਂ ਸਟਾਰਟਿੰਗ ਤੋਂ 4 ਸਾਲ ਪਹਿਲਾਂ ਪੱਥਰ ਲਵਾਏ ਪਿੰਡ ਦੇ ਵਿੱਚੋਂ 5-5 ਕਿੱਲਿਆਂ ਦੇ ਉੱਤੇ ਲੋਕਾਂ ਨੂੰ ਨਾਲ ਲੈ ਕੇ, ਵੀ ਪੱਥਰ ਲਵਾਉਣ ਤੋਂ ਬਾਅਦ ਫਿਰ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਰਕਬਾ ਪੂਰਾ ਕਰਿਆ ਵਿੱਚੋਂ ਵੀ ਤੁਹਾਡੀ ਜ਼ਮੀਨ ਪੂਰੀ ਆ।
ਠੀਕ ਹੈ।
ਤੇ ਜ਼ਮੀਨ ਪੂਰੀ ਹੋਣ ਤੋਂ ਬਾਅਦ ਜਿਹੜੇ ਸਹੀ ਬੰਦੇ ਸੀ, ਸਿਆਣੇ ਬੰਦੇ ਸੀ, ਉਹਨਾਂ ਨੇ ਆਪੀ ਥੋਂ ਛੱਡਤਾ ਵੀ ਪੈਸੇ ਦਾ ਛੱਡਤਾ ਜਾਂ ਕਿਸੇ ਗੁਆਂਢੀ ਦਾ ਛੱਡਤਾ।
ਠੀਕ ਹੈ।
ਜਿਹੜਿਆਂ ਨੂੰ ਤੁਹਾਨੂੰ ਪਤੀ ਆ ਆਦਤ ਹੁੰਦੀ ਆ ਰੌਲਾ ਪਾਉਣ ਦੀ, ਉਹਨਾਂ ਨਾਲ ਸਾਨੂੰ ਸੰਘਰਸ਼ ਵੀ ਲੜਨਾ ਪਿਆ, ਨਿਸ਼ਾਨਦੇਹੀ ਵੀ ਕਰੀ, ਵਾਰੰਟ ਕਬਜ਼ਾ ਵੀ ਕਰਵਾਉਣਾ ਪਿਆ। ਹੁਣ ਪੰਜਵਾਂ ਛੇਵਾਂ ਦਿਨ ਲੱਗ ਰਿਹਾ ਮਿੱਟੀ ਪਾਉਂਦਿਆਂ ਨੂੰ। ਇਹ 18 ਫੁੱਟੀਆਂ ਸੜਕਾਂ ਬਣਨੀਆਂ। ਸਾਡੀ ਮੰਤਰੀ ਸਾਹਿਬ ਨਾਲ, ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਗੱਲਬਾਤ ਹੋਈ ਹੈ ਇਹਦੇ ਤਹਿਤ। ਉਹ ਕਹਿੰਦੇ ਤੁਸੀਂ ਰਸਤੇ ਪੂਰੇ ਕਰੋ, 18 ਫੁੱਟੀਆਂ ਸੜਕਾਂ ਬਣਾ ਕੇ ਦੇਣਾ ਮੇਰਾ ਕੰਮ ਹੈ।
ਤੁਸੀਂ ਦੇਖ ਸਕਦੇ ਹੋ ਵੀ 27 27 ਫੁੱਟ ਰਸਤੇ ਚੌੜੇ ਕਢਾਏ ਨੇ, ਸਾਹਮਣੇ ਭੈਣੀ ਆ ਗਿਆ। ਖਰਚੇ ਹੁਣ ਪਹਿਲਾਂ ਵਾਲਾ ਫੰਡ ਪਿਆ ਸੀ ਕਿ ਕਿੱਦਾਂ ਕੁ ਪੱਲਿਓਂ ਲਾ ਰਹੇ ਹੋ?
ਨਹੀਂ, ਇਹਦੇ ਵਿੱਚੋਂ ਆਇਆ ਸੀ, ਪਿੰਡ ਦੇ ਵਿੱਚੋਂ ਊਂ ਬੋਲਿਆ ਸੀਗਾ, ਇਕੱਠ ਰੱਖਿਆ ਸੀ ਦਰਵਾਜ਼ੇ ਪਹਿਲਾਂ ਵੀ ਕਿਸੇ ਨੇ ਸਰਦਾ ਸਮਾਨ ਦੇਣਾ ਦੇ ਦਿਓ ਤੇ ਜਿੰਨਾ ਕੁ ਅਗਲੇ ਦਾ ਸਰਦਾ ਵਰਦਾ। ਉਸ ਸਾਡੇ ਕੋਲ 18-20 ਕੁ ਹਜ਼ਾਰ ਰੁਪਈਆ ਇਕੱਠਾ ਹੋ ਗਿਆ ਸੀ, ਹਾਲ ਤੱਕ 1.25 ਲੱਖ ਰੁਪਈਏ ਦਾ ਡੀਜ਼ਲ ਆਇਆ।
ਠੀਕ ਹੈ।
ਉਹ ਹਾਲ ਤੱਕ ਅਜੇ ਉਹ ਮੇਰੇ ਆਪਦੇ ਪਰਸਨਲ ਖਾਤੇ 'ਚ ਹੀ ਆ ਰਿਹਾ, ਮੇਰੇ ਆਪਦੇ ਖਾਤੇ 'ਚੋਂ ਆ ਰਿਹਾ।
ਚਲੋ ਸਰਪੰਚ ਬਣਿਓ 5 ਸਾਲ ਪਏ ਨੇ, ਉਹ ਤਾਂ ਆ ਜਾਊਗਾ।
ਨਹੀਂ ਚਲੋ ਲੋਕ ਦੇਣਗੇ ਨਾ ਪੈਸੇ, ਹਜੇ ਵੀ ਕੰਮ ਵਿਚਾਲੇ ਕਾਹਦੇ ਵਾਸਤੇ ਰੋਕਣਾ।
ਠੀਕ ਹੈ।
ਵੀ ਕੰਮ ਚੱਲੀ ਜਾਣ ਦੇ।
ਅੱਜ ਤੱਕ ਮੇਰੇ ਤੋਂ ਇੰਨੇ ਪੈਸੇ ਇਕੱਠੇ ਨਹੀਂ ਹੋਏ ਗਰੀਬੀ ਦੇ ਵਿੱਚ, ਦਾਰੂ ਪੀਂਦਾ ਰਿਹਾ, ਸਾਰਾ ਕੁਝ ਕਰਦਾ ਰਿਹਾ। ਮੇਰੇ ਕੋਲ ਅੱਜ ਤੱਕ ਇੰਨੇ ਪੈਸੇ ਇਕੱਠੇ ਨਹੀਂ ਹੋਏ। ਇਹਨਾਂ ਨੇ ਮੇਰੇ ਅੱਜ ਘਰ ਤੱਕ ਭੜੋਲੀਆਂ ਪਵਾਤੀਆਂ ਜਿੱਥੇ ਮੈਂ ਖੜਾ ਹਾਂ।
ਭੜੋਲੀਆਂ ਦਾ ਚਲੋ ਆਪਾਂ ਸਰਪੰਚੀ ਦੇ ਤਹਿਤ ਆਪਾਂ ਜਿਵੇਂ ਮਰਜ਼ੀ ਕੀਤਾ।
ਸੀਵਰੇਜ ਹੈ ਪਿੰਡ 'ਚ?
ਹਾਂ, ਲਗਭਗ ਅਸੀਂ ਕੋਈ ਥੋਂ ਹੀ ਨਹੀਂ ਛੱਡਿਆ।
ਤੇ ਗੋਬਿੰਦਗੜ੍ਹ ਵਾਲੀ ਸਾਈਡ ਵੀ ਮਿੱਟੀ ਪਾਈ ਹੈ?
ਹਾਂ, ਗੋਬਿੰਦਗੜ੍ਹ ਵਾਲੀ ਸਾਈਡ ਵੀ ਮਿੱਟੀ ਪਾਈ ਹੈ। ਸਭ
ਫਿਰ ਤਾਂ ਲਗਭਗ ਜੇ ਕਹਿ ਦਈਏ 4-5 ਕਿਲੋਮੀਟਰ ਮਿੱਟੀ ਪਾਈ ਹੈ।
ਹਾਂ, ਬਾਕੀ ਜਿਹੜੇ ਨੇ ਬਾਈ ਨੇ ਬਾਕੀ ਸੀਵਰੇਜ ਦੀ ਗੱਲ ਛੇੜਤੀ, ਸਾਡੇ ਲਗਭਗ ਸੁਨਾਮ ਬਲਾਕ ਕੀ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਗੰਦੇ ਪਾਣੀ ਦੀ ਨਿਕਾਸੀ ਦਾ ਬੁਰਾ ਹਾਲ ਸੀ
ਕਿਲੋਮੀਟਰ ਚ ਪੈ ਗਈ ਸਰ।
ਪਿੰਡ ਮੇਦੇਵਾਸ।
ਹਾਂ, ਪਿੰਡ ਮੇਦੇਵਾਸ 'ਚ। ਤੇ ਅਸੀਂ ਇਹ ਤਰੀਕੇ ਨਾਲ ਵਿਕਾਸ ਕਰਿਆ। ਚਲੋ ਸਿਆਣੇ ਬੰਦਿਆਂ ਦੀ ਵੀ ਰਾਏ ਲੈ ਲੈਂਦਾ ਸੀਗਾ ਮੈਂ ਵੀ, ਕੁਛ ਸਿੱਖਣ ਨੂੰ ਮਿਲ ਜਾਂਦਾ। ਪਹਿਲਾਂ ਪਿਛਲੀ ਪੰਚਾਇਤ ਨੇ ਭੜੋਲੀਆਂ ਪਾਈਆਂ, ਉਹ ਨਹੀਂ ਕਾਮਯਾਬ ਹੋਈਆਂ, ਚਾਹੇ ਪਾਉਣਾ ਇਹਦੇ ਤਰੀਕੇ 'ਚ ਫਰਕ ਸੀਗਾ।
ਠੀਕ ਹੈ।
ਤੇ ਚਾਹੇ ਐਸਟੀਮੇਟ ਬਣਾਉਣਾ ਇਹਦੇ 'ਚ ਜੋ ਵੀ ਹੈਗਾ ਸੀਗਾ।
ਠੀਕ ਹੈ।
ਅਸੀਂ ਉਹ ਤਰੀਕੇ ਨੂੰ ਦੇਖ ਕੇ ਵੀ ਸਾਨੂੰ ਵੀ ਸਹੀ ਨਹੀਂ ਲੱਗਿਆ ਸੀ। ਇੱਕ ਥਾਵੇਂ ਪਹਿਲਾਂ ਗੰਦਾ ਪਾਣੀ ਇਕੱਠਾ ਕਰਿਆ ਸਾਰਾ ਛੱਪੜ 'ਚ ਸਾਰੇ ਪਿੰਡ ਦਾ, ਨਾਲੇ ਬਣਾਏ, ਜਿਵੇਂ ਮਰਜ਼ੀ ਕਰਿਆ, ਲੜਾਈ ਲੜੀ, ਉਦੋਂ ਵੀ ਸੰਘਰਸ਼ ਲੜਿਆ, ਉਦੋਂ ਵੀ ਨਿਸ਼ਾਨਦੇਹੀਆਂ ਕਰਾਈਆਂ, ਲੋਕ ਨਾਲੇ ਨਹੀਂ ਨਿਕਲਣ ਦਿੱਤੇ ਇੱਕ ਦੋ ਬੰਦਿਆਂ ਨੇ, ਸ਼ਰਾਰਤੀਆਂ ਨੇ। ਵੀ ਕਿਸੇ ਪਿੰਡ ਦੇ ਵਿੱਚ ਇਹੋ ਜਿਹਾ ਗੰਦੇ ਪਾਣੀ ਦਾ ਵਿਕਾਸ ਨਹੀਂ ਹੋਇਆ ਹੋਣਾ ਜਿਹੋ ਜਿਹਾ ਅਸੀਂ ਆਪਦੇ ਤਰੀਕੇ ਨਾਲ
ਤੇ ਪੰਜਾਬ ਦੀਆਂ ਹੁਣ ਪੰਚਾਇਤਾਂ ਬਣੀਆਂ ਨੇ ਲਗਭਗ 12-13 ਹਜ਼ਾਰ, 14 ਲੈ ਲਓ, ਫਿਰ ਪੰਚਾਇਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਚਾਇਤਾਂ ਨੂੰ ਮੇਰਾ ਤਾਂ ਇੱਕ ਇਹੀ ਬੇਨਤੀ ਆ, ਤੇ ਬੇਨਤੀ ਲਾ ਲਓ ਚਾਹੇ ਅਪੀਲ ਲਾ ਲਓ, ਵੀ ਸਭ ਤੋਂ ਪਹਿਲਾਂ ਤਾਂ ਦੇਖੋ ਰਸਤਿਆਂ ਦੀ ਜ਼ਰੂਰਤ ਆ, ਵੀ ਰਸਤੇ ਕਢਾਓ, ਲੰਘਣ ਵੇਲੇ ਨੂੰ ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਦੁੱਖ ਤਕਲੀਫ 'ਚ ਜਾਣਾ, ਕਿਸੇ ਨੂੰ ਕੋਈ ਐਮਰਜੈਂਸੀ ਜਾਣਾ, ਕਿਸੇ ਜਵਾਕ ਨੇ ਕੋਈ ਪੇਪਰ ਦੇਣ ਜਾਣਾ, ਜਿਵੇਂ ਸੀਜ਼ਨ ਦਾ ਟਾਈਮ ਆ ਜਾਂਦਾ ਉਦੋਂ ਕਣਕਾਂ ਵੱਢਣ ਵੇਲੇ ਤੂੜੀ ਦੀਆਂ ਟਰਾਲੀਆਂ ਆਉਂਦੀਆਂ ਨੇ, ਹੋਰ ਆਉਂਦੀਆਂ ਨੇ, ਤੇ ਇੱਥੇ ਮੈਨੂੰ ਲੱਗਦਾ 10-10 ਮਿੰਟ ਸਾਈਡ ਨਹੀਂ ਮਿਲਦੀ, ਟਰਾਲੀ ਦੇ ਮਗਰ ਹੀ ਲੱਗ ਕੇ ਜਾਣਾ ਪੈਂਦਾ ਜੀ, ਜਿੱਥੇ ਤੱਕ ਕੋਈ ਪਿੰਡ ਨਹੀਂ ਆਉਂਦਾ ਸੀ ਜਾਂ ਖੁੱਲ੍ਹੀ ਜਗ੍ਹਾ ਨਹੀਂ ਆਉਂਦੀ ਸੀ। ਕੋਈ ਜਵਾਕ ਸਕੂਲ ਨੂੰ ਤਿਆਰ ਹੋ ਕੇ ਜਾਂਦਾ, ਮੋਟਰਸਾਈਕਲ ਤੇ ਜਾਂਦਾ, ਉੱਤੇ ਤੂੜੀ ਨਾਲ ਭਰ ਜਾਂਦਾ ਜਾਂ ਜਿਵੇਂ ਮਰਜ਼ੀ।
ਕੁਛ 4 ਸਾਲ ਪਹਿਲਾਂ ਦੀ ਗੱਲ ਹੈ, ਉਧਰ ਗੋਬਿੰਦਗੜ੍ਹ ਦੇ ਰਸਤੇ ਸਾਡਾ ਇੱਕ ਖੇਤ ਉਧਰ ਹੈ, ਉੱਥੋਂ ਥੋੜਾ ਨਾਲੇ ਤੋਂ ਪਿੱਛੇ, ਸ਼ਾਇਦ ਮੇਰੇ ਧਿਆਨ 'ਚ ਨਹੀਂ ਹੈਗਾ, ਪਤਾ ਨਹੀਂ ਸੀਬਾ ਸਕੂਲ ਦੀ ਵੈਨ ਸੀ, ਪਤਾ ਨਹੀਂ ਕਿਹੜੀ।
ਹੈ।
ਸੀਬਾ ਸਕੂਲ ਦੀ ਵੈਨ।
ਤੇ ਉੱਥੇ ਬਾਰਿਸ਼ ਹੋ ਰਹੀ ਸੀ ਫੁੱਲ, ਤੇ ਉੱਥੇ ਮੈਂ ਪੌਦ ਵਾਲਾ ਵਾਹਣ ਵਾਹੁਣ ਜਾਂਦਾ ਸੀ।
ਠੀਕ ਹੈ।
ਐਦੂ ਬਾਅਦ ਉਹ ਵੈਨ ਉਤਰ ਗਈ ਉੱਥੇ। ਮੀਂਹ ਪੈਂਦੇ ਚ ਨਾ ਤਾਂ ਵੈਨ ਵਾਲਾ ਡਰਾਈਵਰ ਉਹਨਾਂ ਨੂੰ ਜਵਾਕਾਂ ਨੂੰ ਥੱਲੇ ਲਾਹੁਣ ਜੋਗਾ।
ਠੀਕ ਹੈ।
ਉੱਤੋਂ ਮੀਂਹ ਪੈ ਰਿਹਾ ਸੀ ਫੁੱਲ ਬਾਰਿਸ਼। ਤੇ ਵੈਨ ਨਾਲ ਧੱਕਾ ਵੀ ਨਹੀਂ ਕਰ ਸਕਦਾ ਸੀ, ਮਨ ਕਰੇ ਉੱਥੇ ਬੱਸ ਉਲਟ ਜਾਂਦੀ।
ਹੂੰ, ਪਲਟ ਜਾਂਦੀ।
ਹਾਂ, ਮੇਰੇ ਕੋਲ ਚਲੋ ਟੋਚਨ ਤੀ, ਮੈਂ ਪਾ ਕੇ ਉਹਨਾਂ ਨੂੰ ਕੱਢਤਾ। ਮਹਾ ਯਾਰ, ਜਿੰਨਾ ਚਿਰ ਆਹ ਸੰਘਰਸ਼ ਨਹੀਂ ਹੁੰਦਾ, ਪੈਸਿਆਂ ਤੇ ਮਿੱਟੀ ਨਹੀਂ ਲੱਗਦੀ, ਰਸਤੇ ਚੌੜੇ ਨਹੀਂ ਹੁੰਦੇ, ਮੈਂ ਓਨਾ ਚਿਰ ਦਮ ਨਹੀਂ ਲੈਂਦਾ।
ਉਦਾਂ ਹੀ ਪ੍ਰਣ ਕਰਦਾ ਲਿਆ।
ਮੈਂ ਉਦੋਂ ਹੀ ਸੋਚ ਲਿਆ, ਮਹਾ ਕਿਸੇ ਦਾ ਕੱਲਾ ਜਵਾਕ ਆ, ਕਿਸੇ ਦੇ ਜਿਵੇਂ ਮਰਜ਼ੀ ਲਾ ਲਓ, ਹਨਾ। ਤੇ ਜਦੋਂ 10 ਮਿੰਟ ਜਵਾਕ ਲੇਟ ਹੋ ਜੇ, ਮਾਂ-ਬਾਪ ਨੂੰ ਅੱਚ ਵੀ ਲੱਗ ਜਾਂਦੀ ਆ।
ਠੀਕ ਹੈ।
ਤੇ
ਕਹਿਣ ਦਾ ਮਤਲਬ ਵੀ ਰਸਤੇ ਜਿਹਨੇ ਦੱਬੇ ਹੋਏ ਨੇ ਜਾਂ ਚੌੜੇ ਚ ਆਪੇ ਛੱਡ ਦੇਣੇ ਚਾਹੀਦੇ ਨੇ।
ਹਾਂ।
ਆਪਾਂ ਤਾਂ ਪਹਿਲਾਂ ਕਹਿੰਦੇ ਰਸਤੇ 'ਚੋਂ ਰੋੜਾ ਚੱਕ ਦੋ, ਜੇ ਰਸਤਾ ਹੋਊਗਾ ਫਿਰ ਇਹ ਕੋਈ ਗੱਲ ਬਣੂ।
10 ਫੁੱਟੀਆਂ ਸੜਕਾਂ ਦੀਆਂ ਇੱਕ ਸਾਈਡ ਦੇ ਵਿੱਚੋਂ ਤਾਂ ਕੁਛ ਕਹੇ ਜੇ ਸ਼ਰਾਰਤੀ ਅਨਸਰ ਸੀ, ਨਾਲੇ ਉਹਨਾਂ ਨੂੰ ਪਤਾ ਵੀ ਰਕਬਾ ਪੂਰਾ ਹੁੰਦਾ, ਜਿਹੜੀਆਂ ਟੇਢੀਆਂ ਇੱਟਾਂ ਦੀਆਂ ਉਹ ਵੀ ਕੱਢ ਰੱਖੀਆਂ ਦੀਆਂ।
ਠੀਕ ਹੈ।
10 ਫੁੱਟੀ ਸੜਕ 'ਚੋਂ ਤੁਸੀਂ ਐ ਹਿਸਾਬ ਲਾ ਲਓ, ਬਾਕੀ ਰਸਤਾ ਕਿੱਧਰੋਂ ਦੇ ਦਿੰਦਾ।
ਨਾਲੇ ਮੁਲਾਜ਼ਮ ਲੱਗੇ ਹੋਏ ਤੇ ਜੀ।
ਤੇ ਇੱਕ ਪ੍ਰੋਬਲਮ ਵੱਡੀ ਹੋਰ ਆਉਂਦੀ ਹੈ, ਰਸਤਿਆਂ ਦੀ ਗੱਲ ਛੇੜੀ ਆ ਤੁਸੀਂ, ਜਿਵੇਂ ਹੁਣ ਆ ਬਾਈ ਮੇਦੇ ਬਸ ਲਗਭਗ 4-5 ਕਿਲੋਮੀਟਰ ਮਿੱਟੀ ਪਾ ਕੇ ਇਹਨਾਂ ਨੇ 27 ਫੁੱਟ ਰਸਤੇ, ਪਰਲੀ ਸਾਈਡ ਵੀ 27 ਫੁੱਟ ਆ ਉਹ।
ਹਾਂਜੀ।
ਗੋਬਿੰਦਗੜ੍ਹ ਵਾਲਾ।
ਨਹੀਂ, 27.5 ਉਹ ਬਣਦਾ, ਉਹ ਕਿੱਲੇ ਵੱਢ ਪਹਾ ਕਰਕੇ ਜਦੋਂ ਵੱਟ ਦੇ ਮੁਤਾਬਕ ਲੱਗਿਆ ਤਾਂ 33 ਬਣ ਜਾਂਦਾ, ਉਹ 27.5 ਉਹ ਆ।
ਉਹ 27.5 ਹੈ।
ਹਾਂ, ਇਹ ਵੀ ਸਾਡੇ
ਇਹ ਇੱਕ ਪ੍ਰੋਬਲਮ ਸਰਪੰਚ ਸਾਹਿਬ ਹੋਰ ਹੁੰਦੀ, ਜਿਵੇਂ ਹੁਣ ਤੁਸੀਂ ਆਹ ਬਣਾਤਾ, ਆਲੇ ਦੁਆਲੇ ਉੱਚਾ ਕਰ ਲੈਂਦੇ ਨੇ ਫੁੱਟ ਫੁੱਟ, ਬਰਸਾਤ ਦਾ ਪਾਣੀ ਹੈ ਜਿਹੜਾ ਉਹ ਸੜਕ ਤੇ ਖੜਾ ਰਹਿੰਦਾ ਹੈ। ਤੁਸੀਂ ਦੇਖਿਓ ਲਿੰਕ ਰੋਡ ਜਿੰਨੇ ਟੁੱਟੇ ਹੋਏ ਨੇ, ਬੁਰਾ ਹਾਲ ਹੈ। ਉਹ ਜ਼ਿੰਮੇਦਾਰ ਲਵੇ ਵਾਲਾ ਹੀ ਹੈ ਕਿਸਾਨ, ਮੈਂ ਤਾਂ ਇਹ ਦੇਖਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਜੇ ਆਪਾਂ ਆਪਦੇ ਮੱਥੇ ਸਹੀ ਰੱਖਾਂਗੇ ਤਾਂ ਦੂਜਾ ਰੀਸ ਨਾਲ ਆਪ ਹੀ ਸਹੀ ਰੱਖੂਗਾ।
ਹਾਂ, ਠੀਕ ਹੈ।
ਜੇ ਆਪਾਂ ਆਪਦੇ ਮੱਥੀ ਗੰਦ ਪਾਤਾ ਜਾਂ ਕੋਈ ਭੜਿਓ ਕਰਤੀ ਜਾਂ ਹੋਰ ਕਰਤਾ ਜਾਂ ਕੂੜਾ ਕਰਕਟ ਸਿੱਟਣ ਲੱਗੇ, ਫਿਰ ਆਪਾਂ ਨਾਲ ਲੱਗਦੇ ਨੂੰ ਕਿਵੇਂ ਕਹਾਂਗੇ?
ਠੀਕ ਹੈ।
ਤੇ ਜਦੋਂ ਪੱਥਰ ਲੱਗਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਸਾਡੇ ਵਾਹਣ 'ਚ ਵੀ ਉਤਰਦਾ ਪਹਾ ਕੁਛ। ਪਹਿਲਾਂ ਇਹ ਹੁੰਦਾ ਰੋਸਾ ਵੀ ਸਾਡੇ 'ਚ ਨਹੀਂ ਹੈਗਾ, ਵੀ ਆਪਾਂ ਸਹੀ ਆ, ਦੂਜੇ 'ਚ ਉਤਰਦਾ ਹੋਊ।
ਦੂਜੇ ਚ ਉਤਰਦਾ ਹੈ।
ਮੈਂ ਆਪਦੇ ਉੱਥੇ ਮਿੱਟੀ ਪਾ ਕੇ ਮੇਰੇ ਮੱਥੇ ਜਾ ਕੇ ਦੇਖੋ, ਪਾਮ ਲਾਏ ਪਏ ਨੇ, ਸਮਾਂ 1.5 2 ਫੁੱਟ ਵੱਧ ਛੱਡਿਆ ਉਧਰਲੇ ਖੇਤ।
ਠੀਕ ਹੈ।
ਇੱਥੇ ਪੂਰੀ ਆ ਵੀ ਕੋਈ ਫਰਕ ਨਹੀਂ ਹੈਗਾ। ਠੱਡੇ ਲੱਗੇ ਪਏ ਨੇ, ਤੁਹਾਨੂੰ ਠੱਡੇ ਦਿਖਾ ਦਾਂਗੇ।
ਠੱਡੇ। ਇਹੀ ਬੇਨਤੀ ਕਰਦੇ ਆ ਯਾਰ ਵੀ ਖੁੱਲੇ ਰਸਤੇ ਹੋਣਗੇ, ਚੌੜੇ, ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ ਜਿਆਦੇ। ਟ੍ਰੈਫਿਕ ਹੈ ਜਿਹੜੀਆਂ ਗੱਡੀਆਂ, ਕਾਰਾਂ ਨਿੱਤ ਨਵੀਆਂ, ਜਿਵੇਂ ਤਿੰਨੇ ਭਾਈ ਓਨੇ ਮੋਟਰਸਾਈਕਲ ਓਨੀਆਂ ਗੱਡੀਆਂ, ਸਾਧਨ ਵੱਧ ਰਹੇ ਨੇ ਦਿਨੋਂ ਦਿਨ। ਆ ਦੇਖੋ, ਜਿਵੇਂ ਹੁਣ ਇਹਨਾਂ ਨੇ 27 ਫੁੱਟ ਰਸਤਾ ਜਿਹੜਾ ਛਡਾਇਆ ਲੰਮਾ, ਦੇਖ ਸਕਦੇ ਹੋ, 27 ਫੁੱਟ ਦੇ ਵਿੱਚ ਦੋ ਕੀ ਤਿੰਨ ਸਾਧਨ ਵੀ ਮੌਜ ਨਾਲ ਲੰਘ ਜਾਣਗੇ। 18 ਫੁੱਟੀ ਸੜਕ ਬਣਾਉਣਗੇ ਇਹ, 18 ਤੋਂ ਬਾਅਦ 9 ਫੁੱਟ ਆਲੇ ਦੁਆਲੇ ਬਚ ਜੂਗਾ। ਕਿੰਨੀ ਵਧੀਆ ਗੱਲ ਹੈ, ਆਲੇ ਦੁਆਲੇ ਕੋਈ ਪੌਦੇ ਫੁੱਲਾਂ ਵਾਲੇ ਹੋਰ ਲਾ ਲਓ ਚਾਹੇ। ਕੈਨੇਡਾ ਤਾਂ ਅਸੀਂ ਵੀ ਉਰੇ ਬਣਾ ਸਕਦੇ ਹਾਂ, ਕਿਉਂ ਸਰਪੰਚ ਸਾਹਿਬ?
ਸੋਚ ਦੀ ਗੱਲ ਹੈ।
ਮੇਰੀ ਆਹੀ ਸੋਚ ਹੈ ਵੀ ਇੱਕ ਤਾਂ ਤੁਸੀਂ ਵੀਡੀਓਗ੍ਰਾਫੀ ਅੱਜ ਕਰੀ ਹੈ, ਇੱਕ 2 ਸਾਲ ਬਾਅਦ ਸਾਡਾ ਪਿੰਡ ਆ ਕੇ ਲੋਕੇਸ਼ਨ ਦੇਖਿਓ, ਮੈਂ ਇਹੋ ਜਿਹਾ ਬਣਾ ਦੂੰ। ਜਿਹੜੇ ਪਹਿਲਾਂ ਵਾਲੇ 5 ਸਾਲ ਸੀ, ਉਦੋਂ ਸੋਚਿਆ ਤਾਂ ਬਹੁਤ ਕੁਛ ਸੀ। ਉਦੋਂ ਸਾਡੇ ਇਹੋ ਜਿਹੇ ਵੱਡੇ ਕੰਮ ਕਰਨ ਵਾਲੇ ਪਏ ਸੀ, ਜਿਵੇਂ ਸਾਡੀ ਅਨਾਜ ਮੰਡੀ ਸੀ।
ਠੀਕ ਹੈ।
ਤੇ ਉਹ ਸੜਕ ਦੇ ਨਾਲੋਂ 3 ਫੁੱਟ ਨੀਵੀਂ ਸੀ, ਜਦੋਂ ਬਾਰਿਸ਼ ਹੋ ਜਾਂਦੀ ਲੋਕਾਂ ਦੇ, ਜ਼ਿਮੀਂਦਾਰਾਂ ਦੇ ਦਾਣੇ ਉੱਥੇ ਖਰਾਬ ਹੁੰਦੇ ਸੀ। ਤੇ ਜਦੋਂ ਆਪਾਂ ਉੱਥੋਂ ਢੇਰੀ ਦੇ ਥੱਲੋਂ ਗਲੇ ਹੋਏ ਦਾਣੇ ਕੱਢਦੇ ਆ, ਨਾ ਤਾਂ ਉਹਨੂੰ ਆੜ੍ਹਤੀਆ ਭਰਨ ਜੋਗਾ ਤੇ ਨਾ ਗਾਹਾਂ ਜ਼ਿਮੀਂਦਾਰ ਨੂੰ ਚੁਕਾਉਣ ਜੋਗਾ। ਉਹ ਸਮੱਸਿਆ ਸੀ। ਇੱਕ ਸਾਡੇ ਸੀਵਰੇਜ ਕਰਕੇ ਓਵਰਫਲੋ ਹੋ ਕੇ ਸਾਰਾ 14-15 ਕਿੱਲਿਆਂ ਦੇ ਵਿੱਚ ਪੰਚਾਇਤੀ ਵਾਹਣ ਵੀ ਲਾ ਲਓ ਬੋਲੀ।
ਦੇਖ ਸਕਦੇ ਹੋ ਮਿੱਟੀ ਦਾ ਕੰਮ ਚੱਲ ਰਿਹਾ ਹੈ। ਰਸਤੇ ਛਡਵਾ ਕੇ 18 ਫੁੱਟ ਦੀ ਸੜਕ ਬਣਵਾ ਰਹੇ ਨੇ, 27 ਫੁੱਟ ਰਸਤਾ ਹੋ ਗਿਆ। ਹਾਂਜੀ।
ਤੇ ਅਨਾਜ ਮੰਡੀ ਦੀ ਦਿੱਕਤ ਸੀ ਸਾਨੂੰ, ਉਹ ਕਰਨੀ ਪਈ ਮਿੱਟੀ ਪਾਈ।
ਮੈਂ ਕਹਿੰਦਾ ਸਟੇਡੀਅਮ ਵੀ ਬਣਾਇਆ ਹੈ।
ਹਾਂਜੀ, ਅਨਾਜ ਮੰਡੀ ਦੀ ਦਿੱਕਤ ਸੀ, ਵਾਧਾ ਵੀ ਕਰਿਆ, ਸਾਰਾ ਕੁਝ ਕਰਿਆ। ਫਿਰ ਸਾਡੇ ਓਵਰਫਲੋ ਹੋ ਕੇ ਪਾਣੀ ਤੇ ਪੰਚਾਇਤੀ ਵਾਹਣ 'ਚ ਚੜਨ ਲੱਗ ਗਿਆ ਸੀ, ਲੋਕ ਪੰਚਾਇਤੀ ਵਾਹਣ ਠੇਕੇ ਤੇ ਲੈਣੋਂ ਹਟ ਗਏ ਸੀ।
ਠੀਕ ਹੈ।
ਪੰਚਾਇਤ ਦੀ ਆਮਦਨ ਵੀ ਘਟ ਗਈ ਸੀ। ਤੇ ਐਦੂੰ ਬਾਅਦ ਅਸੀਂ ਪਹਿਲਾਂ ਕੀਤਾ ਵੀ ਸਾਡੇ ਕੁਝ ਬਜ਼ੁਰਗਾਂ ਕੋਲੇ, ਮੈਂ ਜ਼ਿਆਦਾ ਬੁੜਿਆਂ ਕੋਲੇ ਗੱਲਾਂ ਬੜੀ ਕਰ ਲੈਣਾ ਵੀ ਕੁਝ ਸਿੱਖਣ ਨੂੰ ਮਿਲ ਜਾਂਦਾ ਸਿਆਣੇ ਬੰਦਿਆਂ ਤੋਂ। ਉਹ ਕਹਿੰਦੇ ਚਲੋ ਐਦੂੰ 10 ਸਾਲ ਪਹਿਲਾਂ, 15 ਸਾਲ ਪਹਿਲਾਂ ਵੀ ਉਰੇ ਟੋਬੇ ਮੈਸਾਂ ਲਿਆਉਂਦੇ ਹੁੰਦੇ ਹੋਰ, ਹੁਣ ਤਾਂ ਕਹਿੰਦੇ ਸੜਿਆ ਹੋਇਆ ਪਾਣੀ ਆ ਹੋਰ ਆ। ਮੈਂ ਤੁਹਾਡੇ ਨਾਲ ਬਾਬਾ ਵਾਅਦਾ ਕਰਦਾ, ਉੱਥੇ ਬਜ਼ੁਰਗ ਬੈਠੇ ਨੇ, ਆਪਾਂ ਚੱਲਾਂਗੇ ਤੇ ਵੀ ਛੱਪੜ ਜਿਹਾ ਜਿਹਾ ਹੈਗਾ ਤੀ, ਐਦੂੰ ਚੰਗਾ ਕਰਕੇ ਦਊਂ, ਆਪਣੇ ਜ਼ਿਲ੍ਹੇ 'ਚ ਹੈ ਛੱਪੜ ਨਹੀਂ ਹੋਣਾ, ਮੈਂ ਉਹੋ ਜਿਹੀ ਛੱਪੜ ਪੇਸ਼ ਕਰਕੇ ਦਿੱਤਾ। ਨਹਿਰ ਦਾ ਪਾਣੀ।
ਅੱਛਾ, ਛੱਪੜ ਵੱਖਰੇ ਬਣਾਇਆ ਕੋਈ?
ਹਾਂ, ਨਹਿਰ ਦਾ ਪਾਣੀ
2.5 ਕਿੱਲੇ 'ਚ ਪੱਕਾ।
ਹੈਂ ਜੀ?
2.5 ਕਿੱਲੇ 'ਚ ਪੱਕਾ ਜੀ।
ਅੱਛਾ, ਪੱਕਾ ਹੈ।
ਹਾਂ ਜੀ।
ਠੀਕ ਹੈ।
ਨਹਿਰ ਦਾ ਪਾਣੀ ਤੇ ਬਾਰਿਸ਼ ਦਾ ਪਾਣੀ ਸਟੋਰ ਹੁੰਦਾ।
ਲੋਕ ਟਾਇਰ।
ਹੈਂ?
ਆਹ ਲੋਕ ਟਾਇਰ ਪਾਈ ਹੋਈ ਹੈ।
ਛੱਪੜ ਦੇ?
ਹਾਂ
ਰਾਹਦਾਰੀ ਹੈ ਜੀ।
ਅੱਛਾ।
ਆਲੇ ਦੁਆਲੇ ਜੀ।
ਫਿਰ ਚੱਲੀਏ ਉੱਥੇ?
ਹਾਂ, ਚੱਲਦੇ ਹਾਂ ਜੀ।
ਹਾਂ, ਉੱਥੇ ਕਰ ਜੀ।
ਫ੍ਰੀ ਸੇਵਾ ਵਾਲੇ ਆ ਜੀ ਇਹਦੇ ਨਾਲ।
ਹੈਂ?
ਸਰਪੰਚ ਨਾਲ ਫ੍ਰੀ ਸੇਵਾ ਵਾਲੇ ਆ ਅਸੀਂ।
ਫ੍ਰੀ ਸੇਵਾ ਵਾਲੇ ਹੋ?
ਹਾਂ, ਫ੍ਰੀ ਸੇਵਾ ਵਾਲੇ ਆ ਜੀ ਅਸੀਂ।
ਫ੍ਰੀ, ਜਮਾਂ ਫ੍ਰੀ ਜੀ।
ਵੀ ਕੰਮ ਹੋ ਜਾਣ ਪਿੰਡ ਦੇ।
ਹਾਂ, ਪਿੰਡ ਦੇ ਕੰਮ ਹੋਣ, ਅਸੀਂ ਸਰਪੰਚ ਦੇ ਨਾਲ ਖੜਾਂਗੇ ਜੀ, ਡਟ ਕੇ। ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਤੇ ਵੀ ਖੜੂਗਾ ਇੱਥੇ ਉੱਥੇ ਹੀ ਖੜਾਂਗੇ ਸਰ।
ਠੀਕ ਹੈ।
ਬਾਕੀ ਮੈਂ ਤੁਹਾਨੂੰ 15